ਪਾਰਕਿੰਗ ਦੇ ਵਿੱਚ ਖੜੀ ਇੱਕ ਗੱਡੀ ਵਿੱਚੋਂ ਖੂਨ ਡੁੱਲਦਾ ਹੋਇਆ ਜਦੋਂ ਲੋਕਾਂ ਨੇ ਵੇਖਿਆ ਤਾਂ ਇਸ ਦੀ ਸ਼ਿਕਾਇਤ police ਨੂੰ ਦਿੱਤੀ ਗਈ, ਕਿਉਂਕਿ ਗੱਡੀ ਵਿੱਚ ਸ਼ੱਕ ਜਤਾਇਆ ਜਾ ਰਿਹਾ ਸੀ ਕਿ ਕੋਈ ਲਾਸ਼ ਹੋ ਸਕਦੀ ਹੈ। ਤਾਂ ਜਦੋਂ police ਨੇ ਇੱਥੇ ਆ ਕੇ ਵੇਖਿਆ ਤਾਂ ਇਸ ਵਿੱਚੋਂ ਸੱਚਮੁੱਚ ਹੀ ਲਾਸ਼ ਨਿਕਲੀ, ਜੋ ਕਿ ਇੱਕ ਔਰਤ ਦੀ ਸੀ। ਤੇ ਪਾਰਕਿੰਗ ਦੇ ਵਿੱਚ ਠੇਕੇਦਾਰ ਅਤੇ ਮੁਲਾਜ਼ਮਾਂ ਤੋਂ ਵੀ police ਨੇ ਪੁੱਛਗਿੱਛ ਕੀਤੀ ਹੈ ਤੇ car ਦੀ ਪਾਰਕਿੰਗ ਦੇ ਵਿੱਚ ਪਰਚੀ ਵੀ ਬਕਾਇਦਾ ਕੱਟੀ ਜਾਂਦੀ ਹੈ ਤੇ ਇੱਥੇ ਸੀਸੀਟੀਵੀ ਕੈਮਰੇ ਵੀ ਲੱਗੇ ਹੋਏ ਨੇ, ਲੇਕਿਨ ਹਾਲੇ ਤੱਕ car ਵਿੱਚ ਪਈ ਔਰਤ ਬਾਰੇ ਕੋਈ ਪਹਿਚਾਣ ਨਹੀਂ ਹੋ ਸਕੀ। ਮਾਮਲਾ ਬਠਿੰਡਾ ਚੰਡੀਗੜ੍ਹ ਰੋਡ ਤੇ ਭੁੱਚੋ ਮੰਡੀ ਦੇ ਨੇੜੇ ਬਣੀ ਇੱਕ ਪ੍ਰਾਈਵੇਟ ਯੂਨੀਵਰਸਿਟੀ ਦਾ ਹੈ, ਜਿੱਥੇ ਕਿ ਯੂਨੀਵਰਸਿਟੀ ਦੀ ਪਾਰਕਿੰਗ ਦੇ ਵਿੱਚ ਖੜੀ ਗੱਡੀ ਵਿੱਚੋਂ ਲਾਸ਼ ਬਰਾਮਦ ਹੋਈ ਹੈ।
ਇਹ ਸਾਨੂੰ ਇੱਕ ਕੰਟਰੋਲ ਰੂਮ ਤੋਂ ਇਤਲਾਹ ਮਿਲੀ ਸੀਗੀ ਵੀ ਇੱਥੇ ਇੱਕ ਸਸਪੀਸ਼ੀਅਸ ਹਾਲਾਤ ਦੇ ਵਿੱਚ ਇੱਕ ਗੱਡੀ ਖੜੀ ਆ, ਜਿਹਦੇ ਵਿੱਚ ਕੋਈ ਲਾਸ਼ ਵਗੈਰਾ ਹੋ ਸਕਦੀ ਹੈ, ਜਿਸ ਤੇ ਅਸੀਂ ਤੁਰੰਤ ਇੱਥੇ ਟੀਮ ਆਪਣੀ, ਮੈਂ ਆਪਣੀ ਟੀਮ ਸਮੇਤ ਪਹੁੰਚਾ, ਸਾਡੇ ਸੀਨੀਅਰ ਅਫਸਰ ਪਹੁੰਚੇ ਆ ਤੇ ਜਦੋਂ ਅਸੀਂ ਸਰਸਰੀ ਤੌਰ ਤੇ ਚੈੱਕ ਕੀਤਾ ਤੇ ਇੱਕ ਸਾਨੂੰ ਇਸ ਦੇ ਵਿੱਚ ਇੱਕ ਲੇਡੀ ਦੀ ਲਾਸ਼ ਜਿਹੜੀ ਨਜ਼ਰ ਆ ਰਹੀ ਹੈ। ਕ੍ਰਾਈਮ ਸੀਨ ਨੂੰ ਅਸੀਂ ਪ੍ਰੀਜ਼ਰਵ ਕੀਤਾ ਹੋਇਆ, ਸਾਡੀਆਂ ਜਿਹੜੀਆਂ forensic ਟੀਮਾਂ ਅਸੀਂ ਬੁਲਾਇਆ ਹੋਇਆ ਤੇ ਜਿਹੜੀ ਲਾਸ਼ ਦੀ ਆਇਡੈਂਟੀਫਿਕੇਸ਼ਨ ਅਸੀਂ ਜਿਹੜੀ ਕਰਨ ਲਈ ਆ, ਜਿਹੜੇ ਐਫਰਟਸ ਆ ਜਿਹੜੇ ਉਹ ਅਸੀਂ ਕਰ ਰਹੇ ਹਾਂ।
ਕੀ ਲੱਗਦਾ ਇਹ ਕਿੰਨੇ ਕੁ ਦਿਨ ਪੁਰਾਣੀ ਲੱਗਦੀ ਹੈ?
ਦੇਖੋ, ਉਹ ਤਾਂ ਹਜੇ forensic ਟੀਮ ਸਾਡੀ ਆਊਗੀ, ਉਹ ਇਹਦਾ ਐਨਾਲਿਸਿਸ ਕਰੂਗੀ। ਐਗਜ਼ੈਕਟਲੀ ਤਾਂ ਕੁਝ ਵੀ ਨਹੀਂ ਕਹਿ ਸਕਦੇ ਕਿ ਉਹਨਾਂ ਦੀ ਰਿਪੋਰਟ ਤੋਂ ਬਾਅਦ ਹੀ ਆਪਾਂ ਕਲੀਅਰ।
ਕੋਈ ਆਇਡੈਂਟੀਫਿਕੇਸ਼ਨ ਦੇ ਵਿੱਚ ਕੋਈ ਪਤਾ ਲੱਗੇ ਗੱਡੀ ਕਿੱਥੋਂ ਦੀ ਹੈ ਜਾਂ ਇਹ ਹੁਣ ਤੱਕ ਕੁਛ
ਹਾਂ, ਉਹ ਨੰਬਰ ਅਸੀਂ ਪਾ ਕੇ ਉਹੀ ਆਇਡੈਂਟੀਫਾਈ ਕਰ ਰਹੇ ਹਾਂ। ਅਜੇ ਸਾਡੇ ਆਇਡੈਂਟੀਫਿਕੇਸ਼ਨ ਸੰਬੰਧੀ ਜਿਹੜੇ ਐਫਰਟਸ ਚੱਲ ਰਹੇ ਆ ਤੇ ਜਦੋਂ ਆਇਡੈਂਟੀਫਾਈ ਹੋ ਗਈ ਤਾਂ ਆਪ ਜੀ ਨੂੰ ਜਿਹੜੀ ਅਸੀਂ ਇਨਫੋਰਮ ਕਰ ਦਾਂਗੇ।
ਤੇ ਕੀ ਮਾਮਲਾ ਦਰਜ ਕਰ ਲਿਆ ਕਿਸੇ ਤੇ?
ਨਹੀਂ, ਹਜੇ ਤਾਂ ਫਿਲਹਾਲ ਸਾਡੀ forensic ਟੀਮ ਚੋਂ ਕ੍ਰਾਈਮ ਸੀਨ ਨੂੰ ਪ੍ਰੀਜ਼ਰਵ ਕੀਤਾ ਹੋਇਆ ਸੀ ਤੇ ਉਸ ਤੋਂ ਬਾਅਦ ਆਇਡੈਂਟੀਫਾਈ ਕਰਨ ਲਈ ਇਹਨੂੰ ਅਸੀਂ ਮੋਰਚਰੀ ਦੇ ਵਿੱਚ ਰਖਾਵਾਂਗੇ ਤੇ
ਇੰਸਪੈਕਟਰ ਸਾਹਿਬ, ਇਹ ਆਦੇਸ਼ ਦੀ ਵੀ ਜਿਹੜੀ ਆ ਪਾਰਕਿੰਗ ਹੈ, ਇਸ ਪਾਰਕਿੰਗ ਦੇ ਵਿੱਚ ਜਦੋਂ ਵੀ ਗੱਡੀ ਲੱਗਦੀ ਉਹਦੀ ਕੋਈ ਪਰਚੀ ਕੱਟੀ ਜਾਂਦੀ ਹੋਊ?
ਜੀ। ਇਹ ਬਿਲਕੁਲ ਕੱਟੀ ਵੀ ਆ ਜੀ।
ਹਾਂ,
ਇੱਥੇ ਸੀਸੀਟੀਵੀ ਕੈਮਰੇ ਲੱਗੇ ਆ, ਕੈਮਰੇ ਅਸੀਂ ਖੰਗਾਲ ਰਹੇ ਆ ਤੇ ਬਾਕੀ ਜਿਹੜੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਆ, ਉਹ ਤੋਂ ਸਾਨੂੰ ਅਜੇ ਤੱਕ ਇਹੀ ਚੀਜ਼ ਪਤਾ ਲੱਗੀ ਵੀ ਇਹ ਜਿਹੜੀ ਡੈੱਡ body ਇੱਥੋਂ ਜਿਹੜੀ ਹੈਗੀ ਆ ਉਹ ਸਾਨੂੰ ਮਿਲੀ ਆ। car ਦਾ ਨੰਬਰ ਅਸੀਂ ਆਲਮੋਸਟ ਟਰੇਸ ਕਰ ਲਿਆ, ਟੀਮਾਂ ਅਸੀਂ ਬਣਾਤੀਆਂ। ਹਾਂਜੀ,
ਕੋਈ ਇਹਨਾਂ ਤੋਂ ਪੁੱਛਗਿੱਛ ਕਰ ਰਹੇ ਹੋ ਕਿ ਇਹ ਤੁਸੀਂ ਚੈਕਿੰਗ ਕਿਉਂ ਨਹੀਂ ਕੀਤੀ ਇੱਥੇ ਗੱਡੀ ਖੜੀ ਹੈ?
ਬਿਲਕੁਲ ਕਰ ਰਹੇ ਹਾਂ ਜੀ। ਨਹੀਂ, ਚੱਲ ਰਹੀ ਹੈ। ਇਹਨਾਂ ਨੂੰ ਸਾਰੇ EMPLOYEES ਨੂੰ ਅਸੀਂ ਬੁਲਾਇਆ ਹੋਇਆ, ਸਮਨ ਕੀਤਾ ਹੋਇਆ। ਇੱਥੇ ਬਾਹਰ ਤੇ ਸਾਡੇ ਮੁਲਾਜ਼ਮਾਂ ਜਿਹੜੇ ਸਾਡੇ ਸੀਨੀਅਰ ਅਫਸਰ ਵੀ ਇਹਨਾਂ ਤੋਂ ਪੁੱਛਗਿੱਛ ਕਰ ਰਹੇ ਆ।
ਤੇ ਹੁਣ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ bathinda ਦੀ ਥਾਣਾ ਕੈਂਟ police ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਤੇ forensic ਟੀਮ ਵੱਲੋਂ ਵੀ ਜਾਂਚ ਕੀਤੀ ਜਾ ਰਹੀ ਹੈ ਕਿ ਲਾਸ਼ ਕਿੰਨੀ ਕੁ ਪੁਰਾਣੀ ਹੈ। Jagbani ਟੀਵੀ ਲਈ ਮਨਪ੍ਰੀਤ ਸਿੰਘ ਦੀ ਰਿਪੋਰਟ।